ਅੰਮ੍ਰਿਤਸਰ ਦੀ ਸੀਆਈਏ ਸਟਾਫ ਦੋ ਦੀ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਹਾਸਲ ਹੋਈ, ਜਦੋਂ ਥਾਣਾ ਕੰਟੋਨਮੈਂਟ ਦੇ ਵਿੱਚ ਚੋਰੀ ਦੇ ਮਾਮਲੇ ਵਿੱਚ ਇੱਕ ਆਰੋਪੀ ਨੂੰ ਕਾਬੂ ਕਰ ਲਿਆ ਗਿਆ। ਐਨਆਈਏ ਨੇ ਉਸਦੇ ਕੋਲੋਂ ਇੱਕ ਸੌ ਤੀਹ ਗ੍ਰਾਮ ਸੋਨੇ ਦੇ ਗਹਿਣੇ ਬਰਾਮਦ ਕੀਤੇ ਗਏ ਹਨ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਏਡੀਸੀਪੀ ਨਵਜੋਤ ਸਿੰਘ ਸੰਧੂ ਨੇ ਦੱਸਿਆ ਕਿ ਥਾਣਾ ਕੰਟੋਨਮੈਂਟ ਵਿਖੇ ਚੋਰੀ ਦੇ ਮਾਮਲੇ 'ਚ ਸੀਆਈਏ ਸਟਾਫ ਦੋ ਦੀ ਪੁਲਿਸ ਨੇ ਇੱਕ ਆਰੋਪੀ ਲੁਕਸ ਮਸੀਹ ਉਰਫ ਲੱਕੀ ਨੂੰ ਕਾਬੂ ਕੀਤਾ ਹੈ, ਜਿਸ ਦੇ ਕੋਲੋਂ ਸੋਨੇ ਦੇ ਗਹਿਣੇ ਵੀ ਬਰਾਮਦ ਕੀਤੇ ਹਨ, ਜਿਨ੍ਹਾਂ ਦਾ ਵਜ਼ਨ ਇੱਕ ਸੌ ਤੀਹ ਗ੍ਰਾਮ ਦੱਸਿਆ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਆਰੋਪੀ ਦੇ ਖਿਲਾਫ ਪਹਿਲਾਂ ਵੀ ਕਈ ਮਾਮਲੇ ਦਰਜ ਹਨ। ਉਹਨਾਂ ਨੇ ਦੱਸਿਆ ਕਿ ਇਸ ਆਰੋਪੀ ਨੂੰ ਅਦਾਲਤ ਵਿੱਚ ਪੇਸ਼ ਕਰਕੇ ਇਸ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ। ਇਸ ਤੋਂ ਰਿਮਾਂਡ ਦੇ ਦੌਰਾਨ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ।
ਮਾਨਯੋਗ ਪੁਲਿਸ ਕਮਿਸ਼ਨਰ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ, ਡੀਸੀਪੀ ਰਵਿੰਦਰਪਾਲ ਸਿੰਘ, ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਡੀ ਸੀਆਈਏ ਟੀਮ ਦੇ ਇੰਚਾਰਜ ਰਵੀ ਕੁਮਾਰ ਜੀ ਟੂ ਦੇ ਇੰਚਾਰਜ ਨੇ, ਇਹਨਾਂ ਵੱਲੋਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਜਿਹਦਾ ਨਾਂ ਕਿ ਲੱਕੀ, ਜਿਹਦਾ ਨਾਂ ਹੈਗਾ ਲੁਕਸ ਮਸੀਹ ਉਰਫ ਲੱਕੀ ਮਸੀਹ। ਇਹ ਮਜੀਠਾ ਰੋਡ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਅਤੇ ਇਹਦੇ ਕੋਲੋਂ ਇੱਕ ਸੋਨੇ ਦੀ ਚੇਨ, ਇੱਕ ਹਾਰ ਸੋਨੇ ਦਾ, ਦੋ ਮੰਗਲ ਸੂਤਰ, ਇੱਕ ਸੌ ਤੀਹ ਗ੍ਰਾਮ ਟੋਟਲ ਸੋਨਾ ਰਿਕਵਰ ਕੀਤਾ ਗਿਆ। ਇਹਦੇ ਖਿਲਾਫ ਮੁਕੱਦਮਾ ਤੇਰ੍ਹਾਂ ਨੰਬਰ ਮੁਕੱਦਮਾ ਕੰਟੋਨਮੈਂਟ ਥਾਣੇ ਵਿੱਚ ਦਰਜ ਹੈ ਅਤੇ ਇਹਦੇ ਖਿਲਾਫ ਪਹਿਲਾਂ ਵੀ ਨੌ ਮੁਕੱਦਮੇ ਚੋਰੀ ਦੇ ਹੀ ਦਰਜ ਨੇ।
ਪਹਿਲਾਂ ਨੌ ਮੁਕੱਦਮੇ ਦਰਜ?
ਹਾਂਜੀ।
ਤੇ ਇਹ ਸਾਰੇ ਕੋਈ ਵਾਰਦਾਤ ਇਹਨੇ ਕੀਤੀ ਕਿੱਥੇ ਹੋਈ?
ਇਹ ਇਹ ਤੇਰ੍ਹਾਂ ਇਹ ਮੁਕੱਦਮਾ ਹੈਗਾ ਚੌਦਾਂ ਦੋ ਪੱਚੀ ਦਾ, ਤਿੰਨ ਸੌ ਪੰਜ, ਤਿੰਨ ਸੌ ਇਕੱਤੀ ਤਿੰਨ ਬੀ ਐਨ ਐਸ ਥਾਣਾ ਕੰਟੋਨਮੈਂਟ ਦਾ ਮੁਕੱਦਮਾ ਹੈ।
ਸਰ, ਕਿਹੜੇ ਏਰੀਏ 'ਚ ਹੋਈ ਸੀ ਇਹ ਵਾਰਦਾਤ?
ਇਹ ਕੰਟੋਨਮੈਂਟ ਥਾਣੇ ਦੇ ਵਿੱਚ ਹੀ ਹੋਈ ਸੀ।
ਠੀਕ।
ਤੇ ਹੁਣ ਤੱਕ ਦੀ ਕਿੰਨੀ ਰਿਕਵਰੀ ਹੋਈ ਸਰ?
ਇਹ ਇੱਕ ਸੌ ਤੀਹ ਗ੍ਰਾਮ ਸੋਨਾ ਹੁਣ ਤੱਕ ਰਿਕਵਰ ਹੋ ਚੁੱਕਾ ਹੈ, ਬਾਕੀ ਹਲੇ ਹੋਣ ਵਾਲਾ।
ਤੇ ਨੌਜਵਾਨ ਕਿੰਨੀ ਉਮਰ ਇਹਦੀ ਤੇ ਕਿੰਨਾ ਪੜ੍ਹਿਆ ਲਿਖਿਆ ਹੈਗਾ ਜੀ?
ਇਹ ਕੁਝ ਖਾਸ ਪੜ੍ਹਿਆ ਲਿਖਿਆ ਨਹੀਂ ਹੈਗਾ, ਪਰ ਉਮਰ ਇਹਦੀ ਹੈਗੀ ਬਾਈ ਤੇਈ ਸਾਲ ਹੋਣੀ।
ਬੇਸਿਕਲੀ ਕੰਮ ਕੀ ਕਰਦਾ ਸੀ ਇਹ?
ਕੰਮ ਇਹਦਾ ਕੁਛ ਨਹੀਂ, ਇਹੀ ਚੋਰੀ ਦਾ ਹੀ ਹੈ। ਨੌ ਮੁਕੱਦਮੇ ਪਹਿਲਾਂ ਹੀ ਦਰਜ ਨੇ ਇਹਦੇ 'ਤੇ ਜੀ।
Aone Punjabi TV ਲਈ ਅੰਮ੍ਰਿਤਸਰ ਤੋਂ ਸੁਨੀਲ ਖੋਸਾ ਰਿਪੋਰਟ। ਅੰਮ੍ਰਿਤਸਰ ਦੀ ਸੀਆਈਏ ਸਟਾਫ ਦੋ ਦੀ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਹਾਸਲ ਹੋਈ, ਜਦੋਂ ਥਾਣਾ ਕੰਟੋਨਮੈਂਟ ਦੇ ਵਿੱਚ ਚੋਰੀ ਦੇ ਮਾਮਲੇ ਵਿੱਚ ਇੱਕ ਆਰੋਪੀ ਨੂੰ ਕਾਬੂ ਕਰ ਲਿਆ ਗਿਆ। ਐਨਆਈਏ ਨੇ ਉਸਦੇ ਕੋਲੋਂ ਇੱਕ ਸੌ ਤੀਹ ਗ੍ਰਾਮ ਸੋਨੇ ਦੇ ਗਹਿਣੇ ਬਰਾਮਦ ਕੀਤੇ ਗਏ ਹਨ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਏਡੀਸੀਪੀ ਨਵਜੋਤ ਸਿੰਘ ਸੰਧੂ ਨੇ ਦੱਸਿਆ ਕਿ ਥਾਣਾ ਕੰਟੋਨਮੈਂਟ ਵਿਖੇ ਚੋਰੀ ਦੇ ਮਾਮਲੇ 'ਚ ਸੀਆਈਏ ਸਟਾਫ ਦੋ ਦੀ ਪੁਲਿਸ ਨੇ ਇੱਕ ਆਰੋਪੀ ਲੁਕਸ ਮਸੀਹ ਉਰਫ ਲੱਕੀ ਨੂੰ ਕਾਬੂ ਕੀਤਾ ਹੈ, ਜਿਸ ਦੇ ਕੋਲੋਂ ਸੋਨੇ ਦੇ ਗਹਿਣੇ ਵੀ ਬਰਾਮਦ ਕੀਤੇ ਹਨ, ਜਿਨ੍ਹਾਂ ਦਾ ਵਜ਼ਨ ਇੱਕ ਸੌ ਤੀਹ ਗ੍ਰਾਮ ਦੱਸਿਆ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਆਰੋਪੀ ਦੇ ਖਿਲਾਫ ਪਹਿਲਾਂ ਵੀ ਕਈ ਮਾਮਲੇ ਦਰਜ ਹਨ। ਉਹਨਾਂ ਨੇ ਦੱਸਿਆ ਕਿ ਇਸ ਆਰੋਪੀ ਨੂੰ ਅਦਾਲਤ ਵਿੱਚ ਪੇਸ਼ ਕਰਕੇ ਇਸ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ। ਇਸ ਤੋਂ ਰਿਮਾਂਡ ਦੇ ਦੌਰਾਨ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ।
ਮਾਨਯੋਗ ਪੁਲਿਸ ਕਮਿਸ਼ਨਰ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ, ਡੀਸੀਪੀ ਰਵਿੰਦਰਪਾਲ ਸਿੰਘ, ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਡੀ ਸੀਆਈਏ ਟੀਮ ਦੇ ਇੰਚਾਰਜ ਰਵੀ ਕੁਮਾਰ ਜੀ ਟੂ ਦੇ ਇੰਚਾਰਜ ਨੇ, ਇਹਨਾਂ ਵੱਲੋਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਜਿਹਦਾ ਨਾਂ ਕਿ ਲੱਕੀ, ਜਿਹਦਾ ਨਾਂ ਹੈਗਾ ਲੁਕਸ ਮਸੀਹ ਉਰਫ ਲੱਕੀ ਮਸੀਹ, ਇਹ ਮਜੀਠਾ ਰੋਡ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਅਤੇ ਇਹਦੇ ਕੋਲੋਂ ਇੱਕ ਸੋਨੇ ਦੀ ਚੇਨ, ਇੱਕ ਹਾਰ ਸੋਨੇ ਦਾ, ਦੋ ਮੰਗਲ ਸੂਤਰ, ਇੱਕ ਸੌ ਤੀਹ ਗ੍ਰਾਮ ਟੋਟਲ ਸੋਨਾ ਰਿਕਵਰ ਕੀਤਾ ਗਿਆ। ਇਹਦੇ ਖਿਲਾਫ ਮੁਕੱਦਮਾ ਤੇਰ੍ਹਾਂ ਨੰਬਰ ਮੁਕੱਦਮਾ ਕੰਟੋਨਮੈਂਟ ਥਾਣੇ ਵਿੱਚ ਦਰਜ ਹੈ ਅਤੇ ਇਹਦੇ ਖਿਲਾਫ ਪਹਿਲਾਂ ਵੀ ਨੌ ਮੁਕੱਦਮੇ ਚੋਰੀ ਦੇ ਹੀ ਦਰਜ ਨੇ।
ਪਹਿਲਾਂ ਨੌ ਮੁਕੱਦਮੇ ਦਰਜ ਨੇ।
ਹਾਂਜੀ।
ਤੇ ਇਹ ਸਾਰੇ ਕੋਈ ਵਾਰਦਾਤ ਇਹਨੇ ਕੀਤੀ ਕਿੱਥੇ ਹੋਈ?
ਇਹ ਇਹ ਤੇਰ੍ਹਾਂ ਇਹ ਮੁਕੱਦਮਾ ਹੈਗਾ ਚੌਦਾਂ ਦੋ ਪੱਚੀ ਦਾ, ਤਿੰਨ ਸੌ ਪੰਜ, ਤਿੰਨ ਸੌ ਇਕੱਤੀ ਤਿੰਨ ਬੀ ਐਨ ਐਸ ਥਾਣਾ ਕੰਟੋਨਮੈਂਟ ਦਾ ਮੁਕੱਦਮਾ ਹੈ।
ਸਰ, ਕਿਹੜੇ ਏਰੀਏ 'ਚ ਹੋਈ ਸੀ ਇਹ ਵਾਰਦਾਤ?
ਇਹ ਕੰਟੋਨਮੈਂਟ ਥਾਣੇ ਦੇ ਵਿੱਚ ਹੀ ਹੋਈ ਸੀ।
ਠੀਕ।
ਤੇ ਹੁਣ ਤੱਕ ਦੀ ਕਿੰਨੀ ਰਿਕਵਰੀ ਹੋਈ ਸਰ?
ਇਹ ਇੱਕ ਸੌ ਤੀਹ ਗ੍ਰਾਮ ਸੋਨਾ ਹੁਣ ਤੱਕ ਰਿਕਵਰ ਹੋ ਚੁੱਕਾ ਹੈ, ਬਾਕੀ ਹਲੇ ਹੋਣ ਵਾਲਾ।
ਤੇ ਨੌਜਵਾਨ ਕਿੰਨੀ ਉਮਰ ਇਹਦੀ ਤੇ ਕਿੰਨਾ ਪੜ੍ਹਿਆ ਲਿਖਿਆ ਹੈਗਾ ਜੀ?
ਇਹ ਕੁਝ ਖਾਸ ਪੜ੍ਹਿਆ ਲਿਖਿਆ ਨਹੀਂ ਹੈਗਾ, ਪਰ ਉਮਰ ਇਹਦੀ ਹੈਗੀ ਬਾਈ ਤੇਈ ਸਾਲ ਹੋਣੀ।
ਬੇਸਿਕਲੀ ਕੰਮ ਕੀ ਕਰਦਾ ਸੀ ਇਹ?
ਕੰਮ ਇਹਦਾ ਕੁਛ ਨਹੀਂ, ਇਹੀ ਚੋਰੀ ਦਾ ਹੀ ਹੈ। ਨੌ ਮੁਕੱਦਮੇ ਪਹਿਲਾਂ ਹੀ ਦਰਜ ਨੇ ਇਹਦੇ 'ਤੇ।
ਠੀਕ।
Aone Punjabi Tv ਲਈ ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਰਿਪੋਰਟ।